Sky News Punjab ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਖਬਰਾਂ ਤਾਜ਼ਾ ਤਰੀਨ ਦੇ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਕੁਝ ਖਾਸ ਖਬਰਾਂ ਤੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ ਅਨਾਜ ਮੰਡੀਆਂ ਦਾ ਦੌਰਾ, punjab sarkar ਤੇ ਸਾਧਿਆ ਜੰਮ ਕੇ ਨਿਸ਼ਾਨਾ। ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਮੁਕੇਰੀਆ 'ਚ ਕਿਸਾਨਾਂ ਨੇ ਕੀਤਾ ਸ਼ਕਤੀ ਪ੍ਰਦਰਸ਼ਨ, ਅਕਾਲੀ ਵੀ ਹੋਏ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ। ਤਰਨਤਾਰਨ ਤੋਂ ਸਾਹਮਣੇ ਆਇਆ ਦਿਲ ਦਹਿਲਾ ਦੇਣ ਵਾਲਾ ਮਾਮਲਾ, ਨਸ਼ੇੜੀ ਪਤੀ ਨੇ ਆਪਣੀ ਹੀ ਪਤਨੀ ਦਾ ਬੇਰਹਿਮੀ ਨਾਲ ਕੀਤਾ ਕਤਲ। ਸ਼੍ਰੀ ਮੁਕਤਸਰ ਸਾਹਿਬ 'ਚ ਕਿਸਾਨ ਅਤੇ ਮਜ਼ਦੂਰ ਯੂਨੀਅਨ ਨੇ ਕੀਤਾ ਸਰਕਾਰ ਖਿਲਾਫ ਪ੍ਰਦਰਸ਼ਨ, ਹਾਥਰਸ ਮਾਮਲੇ ਦੇ ਵਿੱਚ ਕੀਤੀ ਇਨਸਾਫ ਦੀ ਮੰਗ। ਮੀਡੀਆ ਕਲੱਬ ਰਾਜਪੁਰਾ ਵੱਲੋਂ ਲਗਾਇਆ ਗਿਆ ਸਾਲਾਨਾ ਕੈਂਪ, ਕਰੋਨਾ ਯੋਧਿਆਂ ਨੂੰ ਕੀਤਾ ਗਿਆ ਸਨਮਾਨਿਤ। ਕਿਸਾਨਾਂ ਨੂੰ ਮਨਾਉਣ ਦੇ ਲਈ ਕੇਂਦਰ ਦੀਆਂ ਕੋਸ਼ਿਸ਼ਾਂ ਜਾਰੀ, ਕੇਂਦਰੀ ਖੇਤੀਬਾੜੀ ਮੰਤਰਾਲੇ ਨੇ ਕਿਸਾਨਾਂ ਨੂੰ ਭੇਜਿਆ ਦੂਜਾ ਸੱਦਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। shiromani akali dal ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਅਨਾਜ ਮੰਡੀਆਂ ਦਾ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਤੇ ਆੜ੍ਹਤੀਆਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਸੈਕਟਰੀ ਦੇ ਨਾਲ ਗੱਲਬਾਤ ਕਰਨ ਦੀ ਗੱਲ ਕਹੀ। ਉੱਥੇ ਹੀ ਕੈਪਟਨ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ punjab sarkar ਰਾਹੁਲ ਗਾਂਧੀ ਦੇ ਦੌਰੇ ਦੇ ਵਿੱਚ ਰੁੱਝੀ ਰਹੀ ਤੇ ਕਿਸਾਨਾਂ ਦੇ ਲਈ ਲਿਮਟ ਬਣਾਉਣ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਭ punjab sarkar ਦੀ ਸਭ ਤੋਂ ਵੱਡੀ ਤਰਾਸਦੀ ਹੈ ਕਿ ਕਿਸਾਨਾਂ ਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਉਹਨਾਂ ਦੇ ਪੈਸੇ ਨਹੀਂ ਮਿਲੇ।
ਜਿਵੇਂ ਤੁਸੀਂ ਜਾਇਜ਼ਾ ਲਿਆ ਜੀ ਹੁਣ।
ਅੱਜ ਮੈਂ ਬਹਾਦਰਗੜ੍ਹ ਮੰਡੀ ਦੇ ਵਿੱਚ ਦੇਖਣ ਆਇਆ ਸੀ ਸਾਰਾ ਅਨਾਜ ਦੀ ਖਰੀਦ ਦਾ, ਝੋਨੇ ਦਾ। ਬੜਾ ਬੇਹੱਦ ਅਫਸੋਸ ਆ ਕਿ ਪੰਦਰਾਂ ਦਿਨ ਹੋ ਗਏ ਝੋਨਾ ਮੰਡੀਆਂ ਦੇ ਵਿੱਚ ਆਏ ਨੂੰ, ਖਰੀਦ ਹੋ ਰਹੀ ਆ ਪਰ ਪੇਮੈਂਟ ਹੋ ਨਹੀਂ ਰਹੀ। ਤੇ ਕਿਸਾਨ ਅੱਗੇ ਫਸਲ ਬੀਜਣੀ ਆ, ਉਹਦੇ ਲਈ ਹੋਰ ਲੋੜਾਂ ਨੇ। ਮਤਲਬ ਪੰਦ ਸਰਕਾਰ ਕਹੀ ਜਾਂਦੀ ਹੈ ਜੀ ਦੋ ਦਿਨਾਂ ਦੀ ਪੇਮੈਂਟ ਰਹਿ ਗਈ, ਬਾਕੀ ਪੇਮੈਂਟ ਕਰਤੀ। ਪੇਮੈਂਟ ਕਿਤੇ ਰਸਤੇ 'ਚ ਪਈ ਆ। ਪਹਿਲਾਂ ਸਰਕਾਰ ਨੇ ਅਸਲ ਵਿੱਚ ਲਿਮਟ ਬਣਾਉਣ ਲੱਗੇ ਹੀ ਦੇਰੀ ਕੀਤੀ, ਲਾਪਰਵਾਹੀ ਕੀਤੀ। ਸ੍ਰੀ ਰਾਹੁਲ ਗਾਂਧੀ ਜੀ ਦੇ ਟੂਰ ਦੀ ਤਿਆਰੀ ਵਿੱਚ ਹੀ ਰੁੱਝੇ ਰਹੇ ਸਰਕਾਰ ਵਾਲੇ ਅਤੇ ਲਿਮਟ ਬਣਾਉਣ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਪੰਦਰਾਂ ਦਿਨਾਂ ਦੀ ਪੇਮੈਂਟ ਅਜੇ ਤੱਕ ਕਿਸਾਨਾਂ ਨੂੰ ਨਹੀਂ ਹੋ ਸਕੀ। ਕਿਉਂਕਿ ਕਿਸਾਨ ਪਹਿਲਾਂ ਹੀ ਕਰੋਨਾ ਦਾ ਪੀੜਤ ਵੀ ਆ, ਫਿਰ ਖੇਤੀ ਸੰਬੰਧੀ ਬਣੇ ਕਾਨੂੰਨਾਂ ਨੇ ਵੀ ਕਿਸਾਨ ਨੂੰ ਬੜੀ ਵੱਡੀ ਸੱਟ ਮਾਰੀ ਆ, ਸੜਕਾਂ 'ਤੇ ਬੈਠਣਾ ਪਿਆ, ਲੰਮੇ ਸਮੇਂ ਸੰਘਰਸ਼ ਲੜ ਰਹੇ ਨੇ। ਹੁਣ ਤੀਜੀ ਮਾਰ ਆਹ ਪੈ ਰਹੀ ਆ, ਜਿਹੜਾ ਝੋਨੇ ਦੀ ਪੇਮੈਂਟ ਨਹੀਂ ਹੋ ਰਹੀ ਅਤੇ ਕੱਟ ਲੱਗ ਰਹੇ ਨੇ। ਚੌਥੀ ਬਲਕਿ ਖੇਤਾਂ ਵਿੱਚ ਪਰਾਲੀ ਜਿਹੜੀ ਆ, ਜਾਂ ਤਾਂ ਉਹਨੂੰ ਕੰਪਨਸੇਟ ਕਰਨ ਪੱਚੀ ਸੌ ਰੁਪਏ ਇੱਕ ਏਕੜ ਪਿੱਛੇ, ਅਤੇ ਨਹੀਂ ਫਿਰ ਉਹ ਬਿਨਾਂ ਸਾੜ 'ਤੇ ਕੋਈ ਹੋਰ ਇੰਤਜ਼ਾਮ ਚਾਰਾ ਨਹੀਂ ਹੈ ਕਿਸਾਨ ਦੇ ਕੋਲ, ਉੱਤੋਂ ਇਹ ਕੇਸ ਬਣਾਈ ਜਾ ਰਹੇ ਨੇ। ਸੋ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਲਈ, ਉਹਨਾਂ ਦਾ ਹੱਲ ਕਰਾਉਣ ਲਈ, ਪ੍ਰਸ਼ਾਸਨ ਨੂੰ ਧਿਆਨ 'ਚ ਲਿਆਉਣ ਲਈ ਅੱਜ ਮੈਂ ਮੰਡੀਆਂ ਦਾ ਟੂਰ ਲਾਇਆ। ਸਾਡੇ ਕਿਸੇ ਇੱਕ ਕਿਸਾਨ ਨੂੰ ਪੁੱਛ ਲਓ, ਜਿੰਨੇ ਕਿਸਾਨ ਖੜੇ ਨੇ, ਆੜ੍ਹਤੀਏ ਖੜੇ ਨੇ, ਸਾਰੇ ਕਹਿ ਰਹੇ ਨੇ ਵੀ ਇੱਕ ਰੁਪਈਏ ਦੀ ਪੇਮੈਂਟ ਨਹੀਂ ਹੋਈ ਪੰਦਰਾਂ ਦਿਨਾਂ ਤੋਂ ਖਰੀਦ ਸ਼ੁਰੂ ਹੋਈ ਆ। ਖੜੇ ਨੇ ਸਾਰੇ ਆੜ੍ਹਤੀ, ਕਿਸੇ ਨੂੰ ਕੋਈ ਹਾਂ ਆੜ੍ਹਤੀ ਸਾਰੇ ਕਹਿ ਰਹੇ ਨੇ ਵੀ ਅਸੀਂ ਆਪਦੇ ਦਿਹਾੜੀ ਤੇ ਬੰਦੇ ਰੱਖ ਕੇ ਆਪਦੇ ਕੋਲੋਂ ਪੈਸੇ ਖਰਚ ਕਰਕੇ ਲੋਡਿੰਗ ਅਨਲੋਡਿੰਗ ਕਰਾ ਰਹੇ ਹਾਂ, ਚੜਾਈ ਕਰਾ ਰਹੇ ਹਾਂ, ਪਰ ਸਰਕਾਰ ਬਿਲਕੁਲ ਹੀ ਚੁੱਪ ਕਰੀ ਬੈਠੀ ਆ, ਤਮਾਸ਼ੀਨ ਬਣੀ ਬੈਠੀ ਆ, ਮੂਕ ਦਰਸ਼ਕ ਬਣੀ ਬੈਠੀ ਆ। ਸਰਕਾਰ ਵੱਲੋਂ ਯਤਨ ਹੀ ਕੋਈ ਨਹੀਂ ਹੈ ਕਿ ਕਿਸੇ ਤਰ੍ਹਾਂ ਆੜ੍ਹਤੀਏ ਦੀ, ਕਿਸਾਨ ਦੀ ਮਦਦ ਕੀਤੀ ਜਾਵੇ ਐਸੇ ਸਮੇਂ ਦੇ ਵਿੱਚ। ਤੇ ਮੈਂ ਸਮਝਦਾ ਇਹੀ ਤਰਾਸਦੀ ਆ ਪੰਜਾਬ ਦੀ ਕਿ ਕਾਂਗਰਸ ਪਾਰਟੀ ਜਿਹੜੀ ਆ ਲਾਪਰਵਾਹ ਹੋ ਕੇ ਮਤਲਬ ਰਾਜ ਕਰਦੀ ਆ।
ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਖੇਤੀ ਬਿੱਲਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ। ਇਸ ਧਰਨੇ ਦੇ ਵਿੱਚ shiromani akali dal ਦੇ ਸੀਨੀਅਰ ਆਗੂ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਦੇ ਵਿੱਚ ਸੈਂਕੜੇ ਅਕਾਲੀ ਵਰਕਰਾਂ ਨੇ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਕਿਸਾਨਾਂ ਦੇ ਝੰਡੇ ਹੇਠ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ ਜਿੰਨੀ ਦੇਰ ਕੇਂਦਰ ਸਰਕਾਰ ਆਪਣਾ ਕਾਲਾ ਕਾਨੂੰਨ ਵਾਪਸ ਨਹੀਂ ਲੈਂਦੀ, ਓਨੀ ਦੇਰ ਉਹ ਧਰਨੇ ਦੇ ਉੱਤੇ ਬੈਠੇ ਰਹਿਣਗੇ ਤੇ ਕੇਂਦਰ ਸਰਕਾਰ ਦੇ ਖਿਲਾਫ ਰੈਲੀਆਂ ਵੀ ਕਰਦੇ ਰਹਿਣਗੇ।
ਮੁਕੇਰੀਆਂ ਵਿਖੇ ਆਰਡੀਨੈਂਸਾਂ ਦੇ ਖਿਲਾਫ, ਜਿਹੜੇ ਖੇਤੀ ਆਰਡੀਨੈਂਸ ਸੈਂਟਰ ਦੀ ਸਰਕਾਰ ਲੈ ਕੇ ਆਈ ਆ, ਉਹਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਜਿਹੜਾ ਇਸ ਦਾ ਵਿਰੋਧ ਕਰਨ ਵਾਸਤੇ ਐਲਾਨ ਕੀਤਾ ਸੀ, ਕਿਉਂਕਿ ਅੱਜ ਗਿਆਰਾਂ ਤਰੀਕ ਨੂੰ ਇਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ bharatiya janata party ਵਾਲੇ ਇੱਕ ਰੈਲੀ ਕਰਨ ਜਾ ਰਹੇ ਸੀ, ਜਿਹਦਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀ। ਅੱਜ ਉਸੇ ਵਿਰੋਧ ਤੇ ਚੱਲਦਿਆਂ shiromani akali dal ਦੇ ਕਿਸਾਨ ਵਿੰਗ ਨੇ ਵੀ ਇਹਨਾਂ ਦਾ ਬਤੌਰ ਇੱਕ ਕਿਸਾਨ ਇਹਨਾਂ ਜਥੇਬੰਦੀਆਂ ਦਾ ਸਾਥ ਦਿੱਤਾ, ਤੇ ਕਿਉਂਕਿ ਅਸੀਂ ਸਾਰੇ ਕਿਸਾਨੀ ਨਾਲ ਸੰਬੰਧਿਤ ਆ, ਅਸੀਂ ਪਹਿਲਾਂ ਕਿਸਾਨ ਆ, ਫੇਰ ਸਾਡੀ ਕੋਈ ਪਾਰਟੀ ਆ। ਅਤੇ ਜਿੰਨਾ ਚਿਰ ਤੱਕ ਕੇਂਦਰ ਸਰਕਾਰ ਇਹਨਾਂ ਆਰਡੀਨੈਂਸਾਂ ਵਿੱਚ ਸੋਧ ਨਹੀਂ ਕਰਦੀ, ਜੋ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕਰਦੀ, ਪੰਜਾਬ ਦਾ ਕਿਸਾਨ ਪਿੱਛੇ ਨਹੀਂ ਹਟੇਗਾ। ਭਾਵੇਂ ਕੋਈ ਵੀ ਲੜਾਈ ਲੜਨੀ ਪਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ, ਪੰਜਾਬ ਦਾ ਕਿਸਾਨ ਪੂਰੀ ਲੜਾਈ ਲੜ ਕੇ ਰਹੇਗਾ।
ਉਧਰ ਤਰਨਤਾਰਨ ਦੇ ਵਿੱਚ ਇੱਕ ਨਸ਼ੇੜੀ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਬੇਰਹਿਮੀ ਦੇ ਨਾਲ ਹਥੌੜਾ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਲੜਕੀ ਦੇ ਭਰਾ ਤੇ ਉਸ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਦਾ ਜਵਾਈ ਨਸ਼ਾ ਕਰਨ ਦਾ ਆਦੀ ਸੀ ਤੇ ਉਸਨੇ ਆਪਣੀ ਸਾਰੀ ਜ਼ਮੀਨ ਨਸ਼ੇ ਦੇ ਕਾਰਨ ਵੇਚ ਦਿੱਤੀ ਤੇ ਹੁਣ ਨਸ਼ੇੜੀ ਪਤੀ ਨੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ।
ਸਰ, ਇਹ ਹੋਈ ਆ, ਇਹ ਨਸ਼ੇ ਨੁਸ਼ੇ ਕਰਦਾ ਸੀ, ਇਹਨੇ ਆਪਦੀ ਜ਼ਮੀਨ ਜਿਹੜੀ ਆ ਵੇਚ ਚੁੱਕਾ। ਇਹ ਹੁਣ ਵਾਧੀ ਜਿਹੜੀ ਬੱਚਿਆਂ ਨਾਲ ਜ਼ਮੀਨ ਸੀ, ਇਹਨੇ ਐਸਡੀਐਮ ਸਾਹਿਬ ਦੇ ਕੇਸ ਕੀਤਾ ਸੀ। ਉੱਥੇ ਜੋ ਵੀ ਇਹਦਾ ਫੈਸਲਾ ਹੋਇਆ, ਜਿੰਨੇ ਇਹਨੂੰ ਖਰਚਾ ਦਿੱਤਾ ਸੀ, ਇਹਦੇ ਖਾਤੇ 'ਚ ਪਾ ਦਿੰਦੇ ਰਹੇ ਆ ਸਰ।
ਕਿੰਨੀ ਜ਼ਮੀਨ ਸੀ ਜਿਹੜੀ ਬੱਚਿਆਂ ਦੇ ਨਾਲ ਹੋਈ?
ਇਹ ਪੰਜ ਕਿੱਲੇ ਕੁਛ ਸੀਗੀ।
ਅੱਛਾ।
ਹਾਂਜੀ, ਕੁਛ ਇਹਨੇ ਚਾਰ ਪੰਜ ਕਿੱਲੇ ਥਾਂ ਵੇਚ ਚੁੱਕਾ।
ਤੇ ਵਿਆਹ ਨੂੰ ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ? ਉਦੋਂ ਦਾ ਹੀ ਝਗੜਾ ਚੱਲੀ ਜਾਂਦਾ?
ਉਹਦਾ ਦਾ ਨਹੀਂ, ਜਦੋਂ ਇਹਦੇ ਬਾਪ ਦੀ ਡੈਥ ਹੋ ਗਈ ਹੈ ਜੀ, ਇਹਦੀ ਜਿਹੜੀ ਆ ਮਾਤਾ ਦੀ ਡੈਥ ਪਹਿਲੋਂ ਹੋਈ ਸੀ ਵਿਆਹ ਤੋਂ, ਜਦੋਂ ਇਹਦੀ ਦੋ ਹਜ਼ਾਰ ਗਿਆਰਾਂ ਬਾਰਾਂ ਚ ਇਹਦੀ ਡੈਥ ਹੋ, ਦਸ ਚ ਇਹਦੇ ਪਿਓ ਦੀ ਡੈਥ ਹੋਈ ਆ। ਬਾਅਦ ਚ ਇਹ ਪੁੱਠੇ ਕੰਮਾਂ ਵਾਲੇ ਦੀ ਜ਼ਮੀਨ ਜਿਹੜੀ ਆ ਇਹਦੇ ਨਾਂ ਚੜ੍ਹ ਗਈ, ਇਹਨੇ ਹੌਲੀ ਹੌਲੀ ਵੇਚਣੀ ਚਾਲੂ ਕਰਤੀ। ਨਸ਼ੇ ਤੇ, ਹਾਂਜੀ, ਨਸ਼ਾ ਕਰਦਾ ਸੀ।
ਨਸ਼ਾ ਕਰਦਾ ਸੀ? ਡਨ।
ਕਤਲ ਸਰ ਇਹ ਹੁਣ ਜਿਹੜੀ ਵਾਧੀ ਜ਼ਮੀਨ ਆ, ਇੱਥੋਂ ਦਾ ਇੱਕ ਸਰਪੰਚ ਆ, ਇੱਕ ਦੋ ਤਿੰਨ ਜਾਣੇ ਹੋਰ ਆ, ਇੱਕ ਲਾਗੇ ਗੁਆਂਢੀ ਆ ਉਹਦਾ ਨਾਂ ਪੱਪੂ ਆ ਜੀ, ਇੱਕ ਹੀਰਾ ਸਿੰਘ ਆ ਜੀ, ਇੱਕ ਇਹਦੇ ਮਾਮੇ ਦਾ ਮੁੰਡਾ ਗੁਰਜੰਟ ਸਿੰਘ ਆ, ਤੇ ਇੱਕ ਇੱਥੇ ਗੀਤੂ ਗੀਤੂ ਆ, ਉਹਦੀ ਨਾਲ ਹੀ ਪੈਲੀ ਆ। ਸਾਰੇ ਪੈਲੀ ਵੀ ਆਪਦੇ ਕਬਜ਼ੇ ਕਰਨਾ ਚਾਹੁੰਦੇ। ਅੱਗੇ ਵੀ ਸਰ ਸਾਨੂੰ ਕਣਕ ਨਹੀਂ ਵੱਢਣ ਦਿੰਦੇ, ਹੱਥੋਂ ਵਿਦ ਦਰਖਾਸਤਾਂ ਪਈਆਂ ਨੇ ਤੇ ਧੱਕੇ ਨਾਲ ਕਣਕ ਵੱਢਣਾ ਚਾਹੁੰਦੇ ਸੀ। ਉਦੋਂ ਵੀ ਅਸੀਂ ਬਹੁਤ ਜ਼ੋਰ ਨਾਲ ਕਾਨੂੰਨੀ ਕਾਰਵਾਈ ਕਰਕੇ ਆਪਦੀ ਕਣਕ ਵੱਢੀ ਅਸੀਂ। ਸਰ ਸਾਨੂੰ ਕੋਈ ਇਨਸਾਫ ਨਹੀਂ, ਸਾਨੂੰ ਬਹੁਤ ਜ਼ਿਆਦਾ ਇਹਨਾਂ ਧੱਕਾ ਕੀਤਾ।
ਇਹ ਬੱਚੇ ਕਿੰਨੇ ਬੱਚੇ ਸੀ?
ਇਹਦੇ ਦੋ ਬੱਚੇ ਆ ਸਰ।
ਤੇ ਰਾ-
ਸਰ ਇੱਕ ਇੱਕ ਨੂੰ ਵੱਡੇ ਨੂੰ ਜਿਹੜਾ ਉਹਨੂੰ ਮਾਰਨ ਪੈਂਦਾ ਸੀ, ਅੱਗੇ ਇੱਕ ਦੋ ਵਾਰੀ ਮਾਰਨ ਪਿਆ ਉਹਨੂੰ, ਉਹ ਸਾਡੇ ਕੋਲ ਰਹਿੰਦਾ ਸੀ, ਤੇ ਜਿਹੜਾ ਛੋਟਾ ਉਹ ਇੱਥੇ ਹੀ।
ਹਾਂਜੀ। ਅੱਛਾ।
ਹਾਂਜੀ, ਵੱਡਾ ਜਿਹੜਾ ਉਹਨੂੰ ਇੱਕ ਦੋ ਵਾਰੀ ਇਹਦੀ
ਤੇ ਮੌਕੇ ਤੇ ਇਹ ਬੱਚੇ ਨੂੰ ਕਿੱਥੇ, ਮੌਕੇ ਤੇ ਬੱਚੇ ਨੂੰ ਕਿੱਥੇ ਘੱਲਿਆ?
ਮੌਕਿਆ ਜੀ ਸਰ ਇੱਥੇ ਹੀ ਬੱਚਾ ਨਿੱਕਾ ਨਿੱਕਾ ਹੀ, ਹਾਂਜੀ, ਗਿਆਰਾਂ ਬਾਰਾਂ ਸਾਲ ਦਾ ਉਹ ਇੱਥੇ।
ਇੱਥੇ ਦੀ ਕੀ ਮੰਗ ਕਰਦੇ ਜਾਂਦੇ?
ਸਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ, ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਅੱਗੇ ਹੀ ਉਹ ਲੜਾਈਆਂ ਝਗੜੇ ਰੱਖਦਾ ਸੀ ਤੇ ਹੁਣ ਪ- ਪਤਾ ਹੀ ਨਹੀਂ ਲੱਗਾ ਜੋ ਕਰਦਾ ਸੀ ਸਰਪੰਚਾਂ ਦੀ ਮਦਦ ਨਾਲ ਹੀ ਜੋ ਹੁੰਦਾ ਸੀ।
ਕੀ ਨਾਂ ਹੈ ਤੁਹਾਡੇ ਜਵਾਈ ਦਾ ਜਿਹਨੇ ਮਾਰਿਆ?
ਜਵਾਈ ਗੁਰਸਾਹਿਬ ਸਿੰਘ।
ਪਿਓ ਦਾ ਨਾਂ ਕੀ ਹੈ?
ਜੋ ਵੀ ਕਰਦੇ ਸੀ ਸਾਰੇ ਪਿੰਡ ਦੇ ਮਦਦ ਕਰਦੇ ਸੀ ਉਹਦੀ, ਇਕੱਲੇ ਨੇ ਉਹਨੇ ਕੁਛ ਨਹੀਂ ਕੀਤਾ ਜੋ ਕੀਤਾ ਸਭ ਨੇ ਕਰਾਇਆ।
ਕਾਰਨ ਕੀ ਸੀ? ਕਿ- ਕਾਰਨ ਕੀ ਸੀ, ਕਿਹੜੀ ਗੱਲ?
ਪੈਲੀ ਉਹ ਨਾ ਨਸ਼ੇ ਆਈ ਸੀ ਤੇ ਉਹ ਨਸ਼ੇ ਖਾਂਦਾ ਸੀ ਤੇ ਅਸੀਂ ਪੈਲੀ ਬੰਨਾ ਜਿਹੜਾ ਉਹਨੇ ਤਿੰਨ ਚਾਰ ਕਿੱਲੇ ਪੈਲੀ ਵੇਚ ਕੇ ਖਾ ਲਈ ਸੀ। ਵਾਧੀ ਪੈਲੀ ਅਸੀਂ ਉਹ ਬੱਚਿਆਂ ਨਾਲ ਕਰਾਤੀ, ਇੱਥੋਂ ਹੀ ਸਾਡੇ ਵੈਰ ਉਹਨਾਂ ਦੇ ਕੁੜੀ ਦੇ ਪੈ ਗਿਆ।
ਮੁਕਤਸਰ ਸਾਹਿਬ ਦੇ ਵਿੱਚ ਕਿਸਾਨ ਅਤੇ ਮਜ਼ਦੂਰ ਯੂਨੀਅਨ ਦੇ ਵੱਲੋਂ ਪਿਛਲੇ ਦਿਨੀ ਯੂਪੀ ਦੇ ਹਾਥਰਸ ਦੇ ਵਿੱਚ ਹੋਏ ਬਲਾਤਕਾਰ ਅਤੇ ਕਤਲ ਦੇ ਮਾਮਲੇ ਦੇ ਵਿੱਚ ਹਾਥਰਸ ਦੀ ਧੀ ਨੂੰ ਇਨਸਾਫ ਦਿਵਾਉਣ ਦੇ ਲਈ ਅਤੇ ਉਹਨਾਂ ਦੇ ਕਾਤਲਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਯੋਗੀ ਸਰਕਾਰ ਅਤੇ ਭਾਜਪਾ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਕੀਤਾ। ਸ਼੍ਰੀ ਮੁਕਤਸਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਵੀ ਕੱਢਿਆ ਗਿਆ। ਕਿਸਾਨ ਅਤੇ ਮਜ਼ਦੂਰ ਯੂਨੀਅਨਾਂ ਦੇ ਆਗੂਆਂ ਨੇ ਯੋਗੀ ਸਰਕਾਰ ਦੀ ਨਿੰਦਿਆ ਕਰਦਿਆਂ ਕਿਹਾ ਕਿ ਸਰਕਾਰ ਬਲਾਤਕਾਰੀਆਂ ਦੇ ਨਾਲ ਖੜੀ ਹੈ ਅਤੇ ਦਲਿਤ ਧੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਅਸਫਲ ਰਹੀ ਹੈ ਅਤੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਇਹ ਨਾਅਰਾ ਲਗਾ ਰਹੀ ਹੈ ਕਿ ਬੇਟੀ ਪੜਾਓ ਬੇਟੀ ਬਚਾਓ ਅਤੇ ਦੂਜੇ ਪਾਸੇ ਦੇਸ਼ ਦੀ ਬੇਟੀਆਂ ਬਲਾਤਕਾਰ ਦਾ ਸ਼ਿਕਾਰ ਹੋ ਰਹੀਆਂ ਨੇ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਸੁਣੋ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਔਰ ਨੌਜਵਾਨ ਭਾਰਤ ਸਭਾ ਵੱਲੋਂ ਮਾਰਚ ਇੱਕ ਜਿਹੜਾ ਰੋਸ ਮਾਰਚ ਕਰ ਰਹੇ ਹਾਂ ਮੁਕਤਸਰ ਸ਼ਹਿਰ ਦੇ ਵਿੱਚ। ਘਟਨਾ ਤੁਹਾਡੇ ਸਾਹਮਣੇ ਹੀ ਆ ਜਿਹੜੀ ਉਹ ਯੂਪੀ ਦੇ ਹਾਥਰਸ ਦੀ ਇਹ ਘਟਨਾ, ਜਿਹਦੇ ਵਿੱਚ ਚਾਰ ਦਰਿੰਦਿਆਂ ਵੱਲੋਂ ਜਿਹੜੇ ਉਹ ਇੱਕ ਮਨੀਸ਼ਾ ਨਾਂ ਦੀ ਲੜਕੀ ਨੂੰ ਪਹਿਲਾਂ ਉਹਦੇ ਨਾਲ ਗੈਂਗ ਰੇਪ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਮਤਲਬ ਉਹਦੀ ਜੀਭ ਤੱਕ ਕੱਟ ਦਿੱਤੀ ਗਈ, ਉਹਦੀ ਰੀੜ੍ਹ ਦੀ ਹੱਡੀ ਤੱਕ ਜਿਹੜੀ ਉਹ ਤੋੜ ਦਿੱਤੀ ਗਈ ਔਰ ਹਸਪਤਾਲ ਦੇ ਵਿੱਚ ਜ਼ਖਮਾਂ ਦੀ ਤਾਬ ਨਾ ਸਹਿੰਦੀ ਹੋਈ ਉਹ ਮਨੀਸ਼ਾ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ।
ਇਹ ਇਕੱਲੀ ਮਨੀਸ਼ਾ ਦਾ ਕਤਲ ਹੀ ਨਹੀਂ ਹੈ, ਇਹ ਪੂਰੀ ਮਨੁੱਖਤਾ ਦਾ ਕਤਲ ਅੱਜ ਜਿਹੜੀ ਉਹ ਸ਼ਰਮਸਾਰ ਆ। ਸਾਡੀ ਅੱਧੀ ਆਬਾਦੀ ਜਿਹੜੀ ਔਰਤਾਂ ਦੀ ਆਬਾਦੀ ਹੈ, ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਅਸ ਅੱਜ ਅੱਜ ਉਸ ਔਰਤਾਂ ਦੀ ਉਹਨਾਂ ਦੀ ਅੱਧੀ ਆਬਾਦੀ ਦੀ ਜਿਹੜੀ ਬੇਪਤੀ ਉਹ ਕੀਤੀ ਜਾ ਰਹੀ ਹੈ, ਖਾਸ ਕਰਕੇ ਯੂਪੀ ਦੇ ਵਿੱਚ। ਜਦੋਂ ਤੋਂ ਭਾਜਪਾ ਦੀ ਸਰਕਾਰ ਬਣੀ ਹੈ, ਇਹ ਨਾਰਾ ਤੇ ਮਾਰ ਕੇ ਆਏ ਸੀ ਕਿ ਰਾਮ ਰਾਜ ਸਥਾਪਿਤ ਕਰਨਾ, ਪਰ ਇਹ ਰਾਮ ਦੇ ਨਾਮ ਨੂੰ ਵੀ ਜਿਹੜਾ ਬਦਨਾਮ ਕਰ ਰਹੇ ਆ। ਯੂਪੀ ਦੇ ਵਿੱਚ ਲਗਾਤਾਰ ਜਿਹੜਾ ਔਰਤਾਂ ਦੀ ਬੇਪਤੀ ਕੀਤੀ ਜਾ ਰਹੀ ਹੈ। ਜਿਹੜੀਆਂ ਨੌ ਸੌ ਨੌ ਹਜ਼ਾਰ ਦੇ ਕਰੀਬ ਜਿਹੜੀਆਂ ਘਟਨਾਵਾਂ, ਤਰਾਨਵੇਂ ਸੌ ਦੇ ਕਰੀਬ ਘਟਨਾਵਾਂ ਜਿਹੜੀਆਂ ਰੇਪ ਦੀਆਂ ਸਾਹਮਣੇ ਆ ਚੁੱਕੀਆਂ ਜਦੋਂ ਦਾ ਯੋਗੀ ਆਦਿੱਤਿਆਨਾਥ ਜਿਹੜਾ ਉਹ ਸੱਤਾ ਦੇ ਵਿੱਚ ਉਹ ਆਇਆ। ਹੁਣ ਵੀ ਜਿਹੜੇ ਸੱਤਾਧਾਰੀ ਆ ਉਹ ਲਗਾਤਾਰ ਉਹਨਾਂ ਗੁੰਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਦੇ ਜਿਹੜੇ ਮੰਤਰੀ ਤੱਕ ਇਹ ਬਿਆਨ ਦੇ ਰਹੇ ਆ ਕਿ ਉਹ ਕੁੜੀ ਆਪ ਜ਼ਿੰਮੇਵਾਰ ਆ ਰੇਪ ਦੇ ਲਈ। ਇਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਰੇਪ ਹੋ ਰਹੇ ਆ। ਚਾਹੇ ਇਹਨਾਂ ਦਾ ਕੁਲਦੀਪ ਸੇਂਗਰ ਹੋਵੇ ਜਿਹੜਾ ਬੀਜੇਪੀ ਦਾ, ਉਹ ਆਪਣੇ ਆਪ ਨੂੰ ਵੱਡਾ ਲੀਡਰ ਸਮਝਦਾ ਸੀਗਾ, ਜਿਹੜਾ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਠੂਆ ਦੇ ਵਿੱਚ ਵੀ ਰੇਪ ਹੋਇਆ। ਬੀਜੇਪੀ ਵਾਲੇ ਉਦੋਂ ਵੀ ਉਹਨਾਂ ਰੇਪ ਦੇ ਜਿਹੜੇ ਅਪਰਾਧੀ ਆ ਉਹਨਾਂ ਦੇ ਹੱਕ 'ਚ ਰੈਲੀਆਂ ਕੱਢਦੇ ਆ। ਔਰ ਹੁਣ ਵੀ ਜਿਹੜਾ ਕੁਲਦੀਪ ਸੇਂਗਰ ਨੇ ਰੇਪ ਕੀਤਾ ਸੀ ਕੁੜੀ ਨਾਲ, ਉਹਦੇ ਮਾਂ-ਬਾਪ ਨੂੰ ਵੀ ਟਰੱਕ ਚੜਾ ਕੇ ਮਾਰ ਦਿੱਤਾ ਗਿਆ। ਕੁਲਦੀਪ ਸੇਂਗਰ ਜਿਹੜਾ ਬੀਜੇਪੀ ਦਾ ਵਿਧਾਇਕ ਰਿਹਾ। ਇਹਨਾਂ ਦੀ ਮਾਨਸਿਕਤਾ ਘਟੀਆ, ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੇ ਆ। ਇਸ ਕਰਕੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਗੁਰੂਆਂ ਦੀ ਪਾਵਨ ਧਰਤੀ ਤੋਂ ਕਿ ਇਕੱਲੇ ਯੂਪੀ ਦੀ ਘਟਨਾ ਨਹੀਂ ਹੈ, ਅੱਜ ਪੂਰਾ ਪੰਜਾਬ ਆ ਜਿਹੜਾ ਉਹ ਸੜਕਾਂ ਤੇ ਆ। ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਮਨੀਸ਼ਾ ਦੇ ਕਾਤਲ ਆ, ਉਹਨਾਂ ਦੇ ਬਲਾਤਕਾਰ ਕਰਨ ਵਾਲੇ ਅਪਰਾਧੀ ਆ, ਉਹਨਾਂ ਨੂੰ ਚੌਂਕ 'ਚ ਜਿਹੜਾ ਫਾਹੇ ਟੰਗਿਆ ਜਾਣਾ ਚਾਹੀਦਾ। ਇਸ ਲਈ ਅੱਜ ਅਸੀਂ ਜਿਹੜਾ ਰੋਸ ਮਾਰਚ ਕਿਰਤੀ ਕਿਸਾਨ ਯੂਨੀਅਨ ਔਰ ਨੌਜਵਾਨ ਭਾਰਤ ਸਭਾ ਵੱਲੋਂ ਕਰਦੇ ਹਾਂ।
ਸਾਡਾ ਜੀ ਅੱਜ ਦਾ ਜਿਹੜਾ ਸਾਰੇ ਪੰਜਾਬ 'ਚ ਦਲਿਤ ਜਥੇਬੰਦੀਆਂ, ਖੇਤ ਮਜ਼ਦੂਰ ਜਥੇਬੰਦੀਆਂ ਜਿਨ੍ਹਾਂ ਵੱਲੋਂ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ, ਤੇ ਇੱਥੋਂ ਦੀ ਹਕੂਮਤ ਨੇ ਸਭ ਤੋਂ ਵੱਡੀ ਮਾੜੀ ਗੱਲ ਇਹ ਕੀਤੀ ਕਿ ਜਿੱਥੇ ਬ- ਇਸ ਬੱਚੀ ਦੀ ਐਡੀ ਬੇਕਦਰੀ ਨਾਲ ਮੌਤ ਕੀਤੀ, ਉੱਥੇ ਉਹਨਾਂ ਮਾਪਿਆਂ ਨੂੰ ਉਹਦੀਆਂ ਅੰਤਮ ਜਿਹੜੀਆਂ ਕਿਰਿਆ ਕਰਾਮਾਂ ਹੁੰਦੀਆਂ ਨੇ, ਉਹਦੀਆਂ ਜੋ ਰਸਮਾਂ ਹੁੰਦੀਆਂ ਨੇ, ਜਿਹੜੇ ਉਹਨਾਂ ਮਾਪਿਆਂ ਨੂੰ ਵੀ ਉਹਦੇ ਸੰਸਕਾਰ ਤੇ ਢੁੱਕਣ ਨਹੀਂ ਦਿੱਤਾ। ਏਦੂੰ ਮਾੜੀ ਗੱਲ ਕਿਹੜੀ ਹੋ ਸਕਦੀ ਹੈ ਕਿ ਜਦੋਂ ਤੁਹਾਡੇ ਆਪਦੇ ਧੀਆਂ ਪੁੱਤਾਂ ਨਾਲ ਐਡਾ ਜ਼ਬਰ ਹੋ ਜੇ, ਧੱਕਾ ਹੋ ਜੇ, ਤੇ ਤੁਸੀਂ ਆਪਦੇ ਧੀ ਪੁੱਤ ਦਾ ਸੰਸਕਾਰ ਵੀ ਨਾ ਕਰ ਸਕੋ, ਆਪਦੇ ਧੀ ਪੁੱਤ ਦਾ ਅੰਤਮ ਘੜੀ 'ਚ ਉਹਨਾਂ ਦਾ ਮੂੰਹ ਵੀ ਨਾ ਦੇਖ ਸਕੋ। ਜਿਹੜੇ ਇੱਥੋਂ ਦੀ ਮੋਦੀ ਹਕੂਮਤ ਆ ਜਿਹੜੀ, ਉਹ ਪਹਿਲਾਂ ਹੀ ਜੱਗ ਜ਼ਾਹਰ ਹੈਗੀ ਆ ਕਿ ਉਹ ਇੱਥੋਂ ਦੀ ਸਰਮਾਏਦਾਰੀ ਤੇ ਇੱਥੋਂ ਦੇ ਜ਼ਗੀਰਦਾਰਾਂ ਦੇ ਪੱਖ ਦੀ ਹੈਗੀ ਆ। ਇਸ ਕਰਕੇ ਉਸ ਬੱਚੀ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਉਹਨਾਂ ਤੇ ਪਰਿਵਾਰਾਂ ਤੇ ਕਿੰਤੂ ਪਰੰਤੂ ਕੀਤੇ ਜਾ ਰਹੇ ਆ। ਸੋ ਜਿਹੜਾ ਉਹਨੇ ਸਾਡੀ ਇਸ ਮੀਡੀਆ ਨੇ ਉਹ ਗੱਲ ਨੂੰ ਉਠਾਇਆ, ਜਿਹੜੀ ਮੀਡੀਆ ਇਸ ਗੱਲ ਨੂੰ ਨੰਗੀ ਕਰਨ ਵਾਸਤੇ ਤੁਰੀ ਹੋਈ ਆ, ਇੱਥੋਂ ਦੀ ਮੋਦੀ ਹਕੂਮਤ ਅੱਜ ਤੇ ਜੋਗੀ ਹਕੂਮਤ ਉਹਨਾਂ ਮੀਡੀਆ ਵਾਲਿਆਂ ਨੂੰ ਹੀ ਪਰਚਿਆਂ 'ਚ ਬੰਨ੍ਹਣ ਨੂੰ ਤੁਰੀ ਫਿਰਦੀ ਆ। ਉਹਨਾਂ ਤੇ ਹੀ ਦੇਸ਼ ਦਰੋਹੀ ਦੇ ਜਾਂ ਹੋਰ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹਨਾਂ ਨੂੰ ਫਸਾਉਣ ਤੇ ਤੁਰੀ।
ਮੀਡੀਆ ਕਲੱਬ ਰਾਜਪੁਰਾ ਦੇ ਚੇਅਰਮੈਨ ਅਤੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਕਲੱਬ ਦੇ ਸਮੂਹ ਮੈਂਬਰਾਂ ਦੀ ਹਾਜ਼ਰੀ ਵਿੱਚ ਸਥਾਨਕ ਸਰਕਾਰੀ ਹਸਪਤਾਲ ਵਿਖੇ ਸਾਲਾਨਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਸਾਲਾਨਾ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਹਲਕਾ ਰਾਜਪੁਰਾ ਦੇ ਵਿਧਾਇਕ ਹਰਦਿਆਲ ਸਿੰਘ ਕੰਬੋਜ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਮੁੱਖ ਮਹਿਮਾਨ ਦੀ ਸਰਪ੍ਰਸਤੀ ਦੇ ਵਿੱਚ ਸਰਕਾਰੀ ਹਸਪਤਾਲ ਦੇ ਦਰਜਨ ਦੇ ਕਰੀਬ ਕੋਵਿਡ ਕਾਲ ਦੌਰਾਨ ਦਿੱਤੀਆਂ ਸੇਵਾਵਾਂ ਕਾਰਨ ਸਨਮਾਨਿਤ ਕੀਤਾ ਗਿਆ। ਵਿਧਾਇਕ ਕੰਬੋਜ ਦੇ ਵੱਲੋਂ ਮੀਡੀਆ ਕਲੱਬ ਦੇ ਵੱਲੋਂ ਕੀਤੇ ਜਾ ਰਹੇ ਕੰਮ ਦੀ ਸ਼ਲਾਘਾ ਕਰਦਿਆਂ ਕਲੱਬ ਦੇ ਪੱਤਰਕਾਰ ਭਾਈਚਾਰੇ ਦੀ ਪ੍ਰਸ਼ੰਸਾ ਕੀਤੀ ਗਈ। ਉਹਨਾਂ ਨੇ ਕਿਹਾ ਕਿ ਮੀਡੀਆ ਕਲੱਬ ਦੇ ਵੱਲੋਂ ਸਮੇਂ ਦੀ ਜ਼ਰੂਰਤ ਮੁਤਾਬਿਕ ਜੋ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਨੇਕ ਕੰਮ ਹੈ।
ਤਾਂ ਬਹੁਤ ਅੱਛਾ ਕਦਮ ਆ ਜਿਹੜਾ ਖਾਸ ਕਰਕੇ ਇਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਨਾਲ ਹੀ ਜਿਹੜਾ ਇਹ ਪ੍ਰੋਗਰਾਮ ਜਿਹੜਾ ਉਹ ਉਲੀਕਿਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਜਿਹੜਾ ਬਹੁਤ ਵਧੀਆ ਕਦਮ ਆ ਜਿਹੜਾ ਚੁੱਕਿਆ। ਦੂਜੀ ਗੱਲ ਇਹ ਹੈ ਕਿ ਬੜੀ ਮਿਹਨਤ ਕਰਕੇ ਅਤੇ ਬੜੇ ਹੌਸਲੇ ਦੇ ਨਾਲ ਹੈਲਥ ਡਿਪਾਰਟਮੈਂਟ ਨੇ ਬਹੁਤ ਵਧੀਆ ਕਰੋਨਾ ਦੇ ਵਿਰੁੱਧ ਜਿਹੜੀ ਲੜਾਈ ਲੜੀ ਆ, ਜਿਹਦੇ ਨਤੀਜੇ ਅੱਜ ਇਹ ਨਿਕਲੇ ਆ ਕਿ ਕਰੋਨਾ ਜਿੱਥੇ ਤੀਹ ਪੈਂਤੀ ਪਰਸੈਂਟ ਸੀਗਾ, ਅੱਜ ਉਹ ਸਿਰਫ ਤਿੰਨ ਚਾਰ ਪਰਸੈਂਟ ਤੇ ਜਿਹੜਾ ਰਹਿ ਗਿਆ। ਇਹਦਾ ਸਾਰਾ ਸਿਹਰਾ ਜਿਹੜਾ ਹੈਗਾ ਉਹ ਹੈਲਥ ਡਿਪਾਰਟਮੈਂਟ ਨੂੰ ਜਾਂਦਾ। ਹਸਪੀਟਲ ਦੇ ਅੰਦਰ ਜਿਹੜਾ ਇੱਥੇ ਜਿਹੜੇ ਜਿਨ੍ਹਾਂ ਬੰਦਿਆਂ ਨੇ ਕਰੋਨਾ ਦੇ ਵਿਰੁੱਧ ਲੜਾਈ ਲੜੀ ਆ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਅਤੇ ਪੀਪੀ ਕਿਟਸ ਜਿਹੜੀਆਂ ਹੈਗੀਆਂ ਇਹਨਾਂ ਨੇ ਆਪਣੇ ਵੱਲੋਂ ਜਿਹੜੀਆਂ ਡੋਨੇਟ ਆ ਉਹ ਹਸਪੀਟਲ ਨੂੰ ਜਿਹੜੀਆਂ ਕੀਤੀਆਂ, ਉਹਦੇ ਲਈ ਇੱਕ ਫੰਕਸ਼ਨ ਜਿਹੜਾ ਆਰਗੇਨਾਈਜ਼ ਕੀਤਾ ਸੀ। ਉਹਦੇ 'ਚ ਸਾਰੇ ਐਸਐਮਓ ਸਾਹਿਬ ਵੀ, ਮੈਂ ਵੀ, ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਸਾਰੇ ਤੇ ਪੰਚਾਇਤ ਸਮਿਤੀ ਦੇ ਚੇਅਰਮੈਨ ਸਾਹਿਬ, ਸਾਰਿਆਂ ਨੇ ਅਸੀਂ ਸ਼ਮੂਲੀਅਤ ਕੀਤੀ।
ਖੇਤੀ ਕਾਨੂੰਨਾਂ ਦੇ ਖਿਲਾਫ ਸੜਕਾਂ ਤੇ ਉਤਰ ਕੇ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਕੇਂਦਰੀ ਖੇਤੀਬਾੜੀ ਮੰਤਰਾਲੇ ਨੇ ਇੱਕ ਵਾਰ ਫੇਰ ਤੋਂ ਸੱਦਾ ਭੇਜਿਆ ਹੈ। ਦਰਅਸਲ ਉਨੱਤੀ ਕਿਸਾਨ ਜਥੇਬੰਦੀਆਂ ਨੂੰ ਚੌਦਾਂ ਅਕਤੂਬਰ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਕ੍ਰਿਸ਼ੀ ਭਵਨ ਦੇ ਵਿੱਚ ਗੱਲਬਾਤ ਦੇ ਲਈ ਸੱਦਾ ਭੇਜਿਆ ਗਿਆ ਹੈ। ਦੱਸ ਦਈਏ ਕਿ ਸੰਘਰਸ਼ੀਲ ਕਿਸਾਨਾਂ ਨੂੰ ਮਨਾਉਣ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਸੱਦਾ ਭੇਜ ਚੁੱਕੀ ਹੈ ਤੇ ਹੁਣ ਇੱਕ ਵਾਰ ਫੇਰ ਤੋਂ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਮਨਾਉਣ ਦੇ ਲਈ ਇੱਕ ਕੋਸ਼ਿਸ਼ ਕੀਤੀ ਗਈ ਹੈ। ਵੱਡੇ ਪੱਧਰ ਤੇ ਸੰਘਰਸ਼ ਕਰਦਿਆਂ ਉਨੱਤੀ ਜਥੇਬੰਦੀਆਂ ਨੂੰ ਦਿੱਲੀ ਦੇ ਵਿੱਚ ਕ੍ਰਿਸ਼ੀ ਭਵਨ 'ਚ ਗੱਲਬਾਤ ਦੇ ਲਈ ਸੱਦਾ ਭੇਜਿਆ ਗਿਆ ਹੈ। ਖਬਰਾਂ ਤਾਜ਼ਾ ਤਰੀਨ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ ਤੁਸੀਂ ਵੇਖਦੇ ਰਹੋ Sky News Punjab.